ਇਨੇ ਪੂਰਾ ਸੱਜਣ ਢੱਲੇ ਆ ਗਿਆ ਹੈ ਗੁਰੂ ਸਾਹਿਬ ਦੇ ਬੇਨਾਨਕੀ ਜਿੱਤੇ ਨਗਰ ਕੀਰਤਨ ਨਾਲ ਹੋਵੇ ਪੂਰਾ ਝੁਮ ਰਿਆ ਗਿਆ ਪੂਰੀ ਸੰਗਤ ਦੇ ਨਾਲ ਮौज मस्ती ਜਿੱਦਾਂ ਪੂਰਾ ਜਿਹੜਾ ਅਸੀਂ ਹਰ ਪਲ ਮਹਿਸੂਸ ਕਰ ਰਹੇ ਹਾਂ ਬੇਬੇ ਨਾਨਕੀ ਦਾ ਅਸੀਂ ਜਨ ਜਨ ਹਰ ਸਾਲ 1 2 3 4 ਅਪ੍ਰੈਲ ਨੂੰ ਮਨਾਉਂਦੇ ਆ ਤੇ ਉਹਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਸਾਰੇ ਸ਼ਹਿਰ ਦੀ ਯਾਤਰਾ ਕਰਦਾ ਹੋਇਆ ਬੇਬੇ ਨਾਨਕ ਜੀ ਦਾ ਜਨਮ ਦਿਨ ਮਨਾ ਰਿਆ ਇਸ ਮਾਗਮ ਅੱਤਾ ਵੱਡਾ ਅਪਕਾਰ ਆ ਬੀਬੀ ਬਲਵੰਤ ਕੌਰ ਜੀ ਉਹ ਅੱਜ ਆਏ ਬਸ ਉਹਨਾਂ ਨੇ ਕਿਹਾ ਸਾਰੇ ਗੁਰਨਾਨ ਦੇਵ ਜੀ ਦੇ ਗੁਰਦੁਆਰਿਆਂ ਦੇ ਮੱਥਾ ਤੇ ਕਿਹਾ ਉਹ ਕਹਿੰਦੇ ਬੇਬੇ ਨਾਨਕ ਜੀ ਦਾ ਗੁਰਦੁਆਰਾ ਕਿੱਥੇ ਆ ਜਿਹਨੇ ਸਭ ਤੋਂ ਪਹਿਲਾਂ ਗੁਰਨਾਨ ਦੇਵ ਜੀ ਨੂੰ ਪਛਾੜਿਆ ਸੀ ਗੁਰਦੁਆਰਾ ਬੇਬੇ ਨਾਨਕੀ ਜੀ ਸਾਹਿਬ ਵਿਖੇ ਜੋ ਮਾਪਰ ਗੀਬੀ ਵਿਵੰਤ ਕੌਰ ਜੀ ਇੰਗਲੈਂਡ ਵਾਲਿਆਂ ਨੇ ਸੰਤ ਮਮਾ ਕਰਤਾਰ ਸਿੰਘ ਜੀ ਕਾਰਸਿਆ ਵਾਲਿਆਂ ਨੇ ਤੁਹ ਸੰਗਤ ਸਹਿਯੋਗ ਨੇ ਤਿਆਰ ਕੀਤਾ ਹੈ ਕੱਲ ਗਰੀਬ ਲੋੜਵੰਦ ਬੱਚੇ ਬੱਚੀਆਂ ਦੇ 15 ਦੇ ਆਨੰਦ ਕਾਰਜ ਹੋਏ ਨੇ ਤੇ ਅੱਜ ਮਹਾਨ ਨਗਰ ਕੀਰਤਨ ਹੈ ਜਨਮ ਮਰਨ ਦੋਹੋ ਮੈਂ ਨਹੀਂ ਜਨ ਪਾਰੇ ਉਪਕਾਰੀ ਆਏ ਜੀਏ ਦਾਨ ਦੇ ਭਗਤੀ ਲਾਏ ਨਾ ਅਰਸੇਵਨ ਲਾਈਨ ਮਿਲਾਏ

ਮੈਂ ਗੁਰਦੇਵਾਲ ਸਿੰਘ ਗੁਰਦੁਆਰਾ ਬੀਬੇ ਨਾਨਕੀ ਐਸ਼ਰੀ ਸਾਹਿਬ ਦਾ ਚੈਰੀਟੇਬਲ ਫਲੋਸ ਬਣੋ ਜੋ ਬੀਬੇ ਨਾਨਕੀ ਦਾ ਜਨਮ ਦਿਨ ਹਰ ਸਾਲ 1 2 3 4 ਅਪ੍ਰੈਲ ਨੂੰ ਮਨਾਉਂਦੇ ਆ ਤੇ ਉਹਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਸਾਰੇ ਸ਼ਹਿਰ ਦੀ ਯਾਤਰਾ ਕਰਦਾ ਹੋਇਆ ਬੀਬੇ ਨਾਨਕੀ ਤੋਂ ਚੱਲਿਆ ਤੇ ਉਹਨੇ ਹੁਣ ਵਾਪਸ ਆਪਣੇ شام میں گردوارا بےبی نانک جیسے ہی پہنچنا ہے اس لئے سموک سنگان کو اِسی بےنتی کرتے ہیں جو نہیں بھی آئے وہ اگلے سالہ آن کی ضرور کی کرپا کر دوسرا کی ہے رات کو کیرت کیرتن دربار ہے جی تو کلک دفاع سجنا سو میں سارے سنگان کو بےنتی کرتا بھی بھی نہیں پہنچے آ وہ اس ਇਸ ਸਮਾਗਮ ਦੇ ਵਿੱਚ ਸ਼ਾਮਲ ਹੋਵੋ ਰਾਤ ਦਾ ਕੀਰਤਨ ਦਰਬਾਰ ਖਾਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਦਾ ਜੋ ਨਗਰ ਨਗਰ ਕੀਤਰੋ ਸ਼ਾਮਲ ਹਾਲ ਉਹਨਾਂ ਨੂੰ ਉਹਨਾਂ ਦਾ ਉਹਨਾਂ ਸਾਰਿਆਂ ਦਾ ਜੋ ਸਾਰਿਆਂ ਨੂੰ ਜੀ ਆਇਆਂ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਅਸੀਂ ਸਾਰਿਆਂ ਨੇ ਜਿੰਨੇ ਧਰਮਿਕ ਸਮਾਜ ਤੋਂ ਲੈ ਕੇ ਸਮਾਗਮ ਹੈਗੇ ਆ ਇਹ ਸਾਰੇ ਅਸੀਂ ਇਕੱਠਾ ਹੋ ਕੇ ਮਨੋੜੇ ਆ ਕੋਈ ਆਪਾਂ ਕਿਸੇ ਨਾਲ ਭੇਸਪਾਲ ਨਹੀਂ ਕਰਦੇ ਉਹ ਇਸ ਲਈ ਮਸ਼ਹੂਰ ਸੰਗਤ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਯਾਰ ਹੋਣ ਆ ਵੀ ਸਾਰੇ ਉਹਨਾਂ ਵਿੱਚ ਸ਼ਾਮਲ ਹੋਈਏ ਕਿ ਸੰਗਤਾਂ ਟਿਕਿਆ ਹੋਵੇ ਇਮਰਾਨ ਪਿਆਰ ਰੱਖਣ ਆ ਗੋਬੀਤ ਵਾਗੁਰੂ ਜੀ ਦਾ ਸਾਲ ਸਾਲ ਵਾਗੁਰੂ ਇੱਧਰ ਦਿਹਾੜਾ ਹੈ ਸੋ ਆਏ ਹੋ ਤੇ ਨਗਰ ਕੀਰਦਾ ਹਿੱਸਾ ਬਣੇ ਹੋ ਕੀ ਕਿਹੜਾ ਚਾਹ ਹਸੀਂ ਬੜੇ ਦੂਰੋਂ ਆਏ ਆ ਪਰ ਬੜੇ ਚਾਹ ਦੇ ਨਾਲ ਆਏ ਆ ਬੜੀ ਖੁਸ਼ੀਆਂ ਦੇ ਨਾਲ ਆਏ ਆ ਕਿ ਅਸੀਂ ਅੱਜ ਬੇਬੇ ਨਾਨਕੀ ਜੀ ਦਾ ਜਨਮ ਦਿਨ ਮਨਾ ਰਹੇ ਆ ਇਸ ਮਾਗਮ ਐਤਾ ਵੱਡਾ ਅਪਕਾਰ ਹੈ ਬੀਬੀ ਬਲਵੰਤ ਕੌਰ ਜੀ ਉੱਥੇ ਆਏ ਬਸ ਉਹਨਾਂ ਨੇ ਕਿਹਾ ਸਾਰੇ ਗੁਰਨਾਨ ਦੇਵ ਜੀ ਦੇ ਗੁਰਦੁਆਰਿਆਂ ਦੇ ਮੱਥਾ ਤੇ ਕਿਹਾ ਉਹ ਕਹਿੰਦੇ ਤੇ ਤੇ ਨਾਨਕੀ ਜੀ ਦਾ ਗੁਰਦੁਆਰਾ ਕਿੱਥੇ ਆ ਜਿਹਨੇ ਸਭ ਤੋਂ ਪਹਿਲਾਂ ਗੁਰਨਾਨ ਦੇਵ ਜੀ ਨੂੰ ਪਛਾੜਿਆ ਸੀ ਉਹ ਕਹਿੰਦੇ ਉਹਨਾਂ ਦਾ ਤਾਂ ਕੋਈ ਗੁਰਦੁਆਰਾ ਨਹੀਂ ਉਹਨਾਂ ਨੇ ਫੇਕੀ ਤਾਉ ਬਾਬਾ ਕਰਤਾਰ ਸਿੰਘ ਜੀ ਨੂੰ ਮਿਲੇ ਉਹਨਾਂ ਦੋਨਾਂ ਨੇ ਫੇਰ ਇੱਕ ਕਾਰਜ ਸ਼ੁਰੂ ਕੀਤਾ ਇਹ ਸਿਰਫ ਨੀਬਾ ਜੀ ਬਲਵੰਤ ਸਿੰਘ ਜੀ ਬਾਬਾ ਕਰਤਾਰ ਸਿੰਘ ਕਰਕੇ ਅਸੰਗਤਾਂ ਸਾਰੀਆਂ ਆਈਆਂ ਬੁਲੰਦੇਰ ਤੋਂ ਆਈਆਂ ਕੈਨੇਡਾ ਤੋਂ ਆਈ ਆਇਆ ਮੇਰੇ ਘਰ ਤੋਂ ਆਈ ਆਇਆ ਯੋਧਪੁਰ ਤੋਂ ਆਈ ਆਇਆ ਦਿੱਲੀ ਤੋਂ ਆਈ ਆਇਆ ਤੁਸੀਂ ਜਿਹਨੂੰ ਵੀ ਪੁੱਛੋ ਕੋਈ ਕਿਤੋਂ ਕੋਈ ਤੇ ਸਰਦਾਰ ਕੋ ਲੋਦੀ ਦੇ ਤਾਂ ਸਰਦਾਰੇ ਆਉਣਾ ਹੀ ਆਉਣਾ ਪਰ ਜਦੋਂ ਵੀ ਤੁਹਾਡਾ ਚਾਂਸ ਮਿਲੇ ਬਾਹਰ ਸੰਗਤਾਂ ਨੂੰ ਇੰਡੀਆ ਦੇ ਸੰਗਤਾਂ ਨੂੰ ਇੱਕੋ

ਤਾਂਕੜ ਬੇਬੇ ਨਾਨਕੀ ਜੀ ਦੇ ਪ੍ਰਕਾਸ਼ ਪਰਉ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਸਤਿਗੁਰਾਂ ਨੇ অপার ਬਖਸ਼ਿਸ਼ ਕੀਤੀ ਹੈ ਦਇਆ ਕੀਤੀ ਹੈ ਤਰਸ ਕੀਤਾ ਹੈ ਆਪਣੇ ਸਾਰੇ ਉੱਪਰ ਹੀ ਜੋ ਦੇਸ਼ ਦੇਸ਼ਾਂ ਚੋਂ ਆ ਗਏ ਸੰਗਤਾਂ ਤਾਂਕੜ ਬੇਬੇ ਨਾਨਕੀ ਜੀਆਂ ਦੇ ਪ੍ਰਕਾਸ਼ ਪਰਬ ਮਨਾਰੀਆਂ ਨੇ ਕੱਲ ਗੁਰਦੁਆਰਾ ਬੇਬੇ ਨਾਨਕੀ ਜੀ ਸਾਹਿਬ ਵਿਖੇ ਜੋ ਮਹਾਪ੍ਰਭੂ ਦੀ ਵਿਵੰਤ ਕਾਗਿਂ ਲੈਣ ਵਾਲਿਆਂ ਨੇ ਸੰਤ ਮਮਾ ਕਰਤਾਰ ਸਿੰਘ ਦੀ ਕਾਰਜਾ ਵਾਲਿਆਂ ਨੇ ਉਸ ਸੰਗਤਿਸਾਇ ਜੋੜੀ ਨੇ ਤਿਆਰ ਕੀਤਾ ਹੈ ਕੱਲ ਗਰੀਬ ਲੋੜਵੰਦ ਬੱਚੇ ਬੱਚੀਆਂ ਦੇ 15 ਦੇ ਆਨੰਦਕਾਰਜ ਹੋਏ ਨੇ ਤੇ ਅੱਜ ਮਹਾਨ ਨਗਰ ਕੀਰਤਨ ਹੈ 3 ਤਰੀਕ ਨੂੰ ਜੋ ਗੁਰਦੁਆਰਾ ਬੇਬੇ ਨਾਨਕੀ ਜੀ ਸਾਹਿਬ ਜੀਆਂ ਤੋਂ ਅੱਜ 12 ਵਜੇ ਲਾਗੇ ਪ੍ਰਾਰੰਭ ਹੋਇਆ ਹੁਣ 메ਨ ਬਾਜ਼ਾਰ ਜੋ ਸੁਲਤਾਨ ਖਲੋਦੀ ਦੇ ਹੁੰਦਾ ਹੋਇਆ ਇਸਦੇ ਮੱਲਾ ਸਿੱਖਾਂ ਵਿਚ ਪਹੁੰਚਿਆ ਹੈ ਇਸ ਤੋਂ ਅੰਤ ਰਾਣੀ ਦਾਣਾ ਮੰਡੀ ਜੋ ਸੁਲਤਾਨ ਖਲੋਦੀ ਹੈ ਉਸ ਤੋਂ ਹੁੰਦਾ ਹੋਇਆ ਰੇਲਵੇ ਸਟੇਸ਼ਨ ਤੋਂ ਹੁੰਦਾ ਹੋਇਆ ਨਗਰ ਕੀਰਤਨ ਆ ਫੇਰ ਚੌਕ ਚੇਲਿਆਂ ਵਿਖੇ ਵੀਨ ਬਾਜ਼ਾਰ ਤੋਂ ਹੁੰਦਾ ਹੋਇਆ ਗੁਰਦੁਆਰਾ ਸ਼ਹੀਦ ਸਾਹਿਬ 'ਤੇ ਪਹੁੰਚੇਗਾ ਉੱਥੇ ਸਤਿਗੁਰਾਂ ਦੇ ਦਰਸ਼ਨ ਕਰਦਾ ਹੋਇਆ ਹੀ ਵਾਪਸ ਨਗਰ ਕੀਰਤਨ ਗੁਰਦੁਆਰਾ ਸਾਹਿਬ ਜੀਆਂ ਦੇ ਮੋੜੇ ਦੀ ਹੁੰਦਾ ਹੋਇਆ ਗੁਰਦੁਆਰਾ ਬੇਬਾਨ ਕੀ ਸਾਹਿਬ 'ਤੇ ਸੰਪੂਰਨ ਤਾਈ ਹੋਏਗੀ ਸਾਰੀਆਂ ਸੰਗਤਾਂ ਬੜੀਆਂ ਖੁਸ਼ ਨੇ ਬੜੇ ਉਤਸ਼ਾਹ ਦੇ ਨਾਲ ਗੁਰਮੁਖੋ ਪਿਆਰਿਓ ਇਹ ਸਮਾਗਮ ਵਿੱਚ ਆਦਰੀਆਂ ਭੜੀਆਂ ਨੇ ਸਤਿਗੁਰ ਕਿਰਪਾ ਕਰਨ ਸਾਰੀਆਂ ਸੰਗਤਾਂ ਦੇ ਸਿਰਾਂ ਤੇ ਬਿਹਰਾ ਪਰਿਆਪਤ ਰੱਖਣ ਮੀਡੀਆ ਵਾਲੇ ਵੀ ਜੋ ਅਰਸੋ ਰੋਇ ਤੋਂ ਲੈ ਕੇ ਆਈ ਇਹ ਖਬਰ ਇਹ ਸੁਨੇਹਾ ਧੰਨ ਧੰਨ ਬੇਬੇ ਨਾਨਕ ਜੀ ਆ ਦੇ ਰਹੇ ਨੇ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਸਮੂਹ ਸੰਗਤਾਂ ਨੂੰ ਦੇਸ਼ਾਂ ਦੇ ਸਭ ਬੈਠੀਆਂ ਵੀ ਸੰਗਤਾਂ ਨੂੰ ਜੀ ਕੋ ਸਭ ਤੋਂ ਕੇਤਪਾ ਕਰ ਮੇਰ ਕਰਨ ਜੀ ਨਾਨਕ ਨਾਮ ਸਰਦੀ ਖਲਾ ਆਪ ਜੀ ਦੇ ਬਾਣੇ ਸਰਫਦਾਈ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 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 ਕੀ ਕਿਹਣਾ ਚਾਹਦੇ ਹੋ ਦੁਵਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਨਮ ਮਰਨ ਤੋਂ ਹੋ ਮੈਂ ਨਹੀਂ ਜਨ ਪਾਰੇ ਉਪਕਾਰੀ ਆਏ ਜੀਵ ਦਾਨ ਦੇ ਭਗਤੀ ਲਾਏ ਨਾ ਹਰ ਸਿਉ ਲੈਨ ਮਿਲਾਏ ਹਨ ਸੰਤ ਬੀਬੇ ਨਾਨਕ ਜੀ ਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਵੱਡੇ ਭੈਣ ਜੀ ਜੋ ਕਿ ਸਤਗੁਰਾਂ ਤੋਂ ਉਮਰ ਦੇ ਵਿੱਚ 5 ਸਾਲ ਵੱਡੇ ਸਨ ਸੁਲਤਾਨ ਪਰਲੋਦੀ ਦੀ ਧਰਤੀ ਤੇ ਸਹਾਈਆ ਜੈ ਰਾਮ ਜੀ ਦੇ ਨਾਲ ਪਰਣਾਏ ਗਏ ਵਿਆਹੇ ਗਏ ਬੀਬੀ ਨਾਨਕੀ ਜੀ ਦਾ ਸਦਕਾ ਹੀ ਜੀਨ ਦੁਨੀਆ ਦੇ ਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੁਲਤਾਨ ਪਰੋਦੀ ਵਿਖੇ ਆਏ ਅੱਜ ਸਨ ਸਨ ਬੀਬੀ ਨਾਨਕੀ ਜੀ ਦਾ ਜਨਮ ਦਿਹਾੜਾ ਬੜੀ ਉਤਸ਼ਾਹ ਸਰਦਾ ਪੂਰਵਕ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬੀਬੀ ਨਾਨਕੀ ਜੀ ਟੈਰੀ ਟੇਬਲ ٹرسٹ ਗੁਰਦੁਆਰਾ ਬੀਬੀ ਨਾਨਕੀ ਜੀ ਦੇ ਸਮੂਹੇ ਪ੍ਰਬੰਧ ਦੇ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਦੀ ਤਰ੍ਹਾਂ ਤੇ ਮਨਾਇਆ ਜਾ ਰਿਹਾ ਹੈ ਇਸ ਸਮੇਂ ਪੰਡ ਪਿਆਰੇ ਸਹਿਬਾਨ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਤਰ ਸਾਇਆ ਹੇਠ ਬਾਹ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਸੋ ਇਸ ਸਮੇਂ ਨਗਰ ਕੀਰਤਨ ਆਪਣੀ ਮੰਜ਼ਲੇ ਮਕਸੂਦ ਦੇ ਵੱਲ ਵਧ ਰਿਹਾ ਹੈ। ਬਾਟਾ ਮਾਰਦਾ ਹੋਇਆ ਸੰਗਤਾਂ ਦਾ ਇਕੱਠ ਹੈ। ਹੋਰ ਸੰਗਤਾਂ ਆਮ ਮੁਹਾਰੀ ਸੇਵਾ ਕਰਨ ਵਾਸਤੇ ਕੌਸ਼ਿਸ਼ ਆਹਨ ਔਰ ਜਿੰਨਾ ਆਹਨ ਉਹ ਸੰਗਤਾਂ ਆਈਆਂ ਨੇ ਅਸੀਂ ਉਹਨਾਂ ਰਾਹਾਂ ਤੋਂ ਕੁ르ਬਾਨ ਜਾਂਦੇ ਹਾਂ ਸੋ ਸਾਨੂੰ ਵੀ ਇਸ ਨਗਰ ਕੀਰਪਨ ਦੇ ਵਿੱਚ ਰੋਮਣੀ ਬੁਰਦਰਾ ਪ੍ਰਬੰਧਕ ਕਮੇਟੀ ਨੂੰ ਵੀ ਸੇਵਾ ਕਰਾਂ ਦਾ ਮੌਕਾ ਹੈ ਇਹ ਬੋਰਡ ਟਰਸਟ ਅਤੇ ਗੁਰਦੁਆਰਾ ਬੇਬੀ ਨਾਨਕੀ ਜੀ ਦੇ ਸਮੂਹੇ ਪਰਿਵਾਰ ਦੇ ਵੱਲੋਂ ਦਿੱਤਾ ਗਿਆ ਹੈ ਉਹ ਅਸੀਂ ਔਰ ਆਪਹਾਰ ਵੀ ਪ੍ਰਗਟ ਕਰਦੇ ਆਂ ਮੋਟਰ ਕੋਟਵਾਰ ਸ਼ੁੱਤਰ ਸ਼ਕਰਾਨਾ ਸ੍ਰੀ ਗੁਰੂ ਰਣ세 ਮਹਾਰਾਜ ਦਾ ਲੱਖ ਲੱਖ ਵਾਰੀ ਸਤਿਗੁਰਾਂ ਦਾ ਧੰਨਵਾਦ ਹੈ ਸੰਗਤਾਂ ਨੂੰ ਸਤਿਗੁਰਾਂ ਨੇ ਇਹ ਖੁਸ਼ੀਆਂ ਪਰਿਆਲ ਸੁਰੱਖਿਤ ਕੀਤਾ ਹੈ ਇਸ ਸਮੇਂ ਦੀ ਸੁਵਟੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Baik ketika kalsanya, baik ketika ini, tapi saat BPN Angki, saya beri tangan sekarang, gue sekarang di BNN gitu. BPN Angki, BPN Angki, Rendi, kemarukat, tenaga kita nerang kebayang. Kalo main angkat ਤੁਹਾਡੇ ਜਿਵੇਂ ਅੰਮ੍ਰਿਤਸਰ ਪ੍ਰਕਾਸ਼ ਗੁਰਦਵਾਰੇ ਦੀ ਸਮੁੱਚੀ ਖੰਡਕਣਾ ਤੋਂ ਤੁਹਾਡੇ ਪ੍ਰਬੰਧਕ ਕਮੇਟੀ ਤੇ ਇਮਾਕੇ ਦੀ ਮੁੱਖ ਸੰਸਦ ਨੂੰ ਲੱਖ ਲੱਖ ਵਧਾਈ ਜਿੰਨਾ ਮੰਪਲੇ ਤੋਂ ਹੋਰ ਇਹਨਾਂ ਫਲਕੀ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਮੈਂਬਰ ਆ ਕੋਟਪ੍ਰੀਤ ਰੋਹੀ ਪੋਨਾ ਬਣ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਾਰੇ ਦੇ ਕੰਪੇਨ ਦੀ ਕਰਨੀ ਐਡਵੋਕੇਟ ਪੋਨਾ ਵੱਲੋਂ ਮੈਂ ਇਸ ਬਾਰੇ ਫਿਰ ਸਿੱਧਾ ਤੁਹਾਨੂੰ ਵਧਾਈ ਦਿੰਦਾ ਕਿ ਪ੍ਰਬੰਧਕ ਕਮੇਟੀ ਨੂੰ ਔਰ ਫਿਨਿਸ਼ੀ ਟ੍ਰੈਨਰ ਵਾਲੇ ਉਸਕੇ ਜੋ ਵੀ ਮੀਡੀਆ ਸਾਰੇ ਲੱਖ ਲੱਖ ਵਧਾਈ ਦਿੰਦਾ ਹੈ ਕਿ ਜਿਹਨਾਂ ਦਾ ਬਾਈਕ ਦਾ ਖਾਸਾ ਬਾਈਕ